ਉਸ ਦਾ ਨਾਮ ਜਪ, ਇੱਕ ਮਨ ਇੱਕ ਚਿੱਤ ਹੋ ਕੇ ਪ੍ਰੇਮ ਨਾਲ ਉਸ ਪਰਮਾਤਮਾ ਦਾ ਨਾਮ ਜਪ। ਇਹ ਗੁਰੂ ਅਮਰਦਾਸ ਮਹਾਰਾਜ ਜੀ ਕਹਿ ਰਹੇ ਨੇ, ਭਾਈ ਇੱਕ ਮਨ ਇੱਕ ਚਿੱਤ ਹੋ ਕੇ ਨਾਮ ਜਪ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪ ਸੇਵਾ ਸਿਮਰਨ ਵਡੇਰੀ ਉਮਰ ਦੇ ਵਿੱਚ ਕੀਤੀ। ਆਪ ਹਰ ਰੋਜ਼ ਬਿਰਧ ਅਵਸਥਾ ਵਿੱਚ ਹੁੰਦਿਆਂ ਵੀ ਬਿਆਸਾ ਦਰਿਆ ਚੋਂ ਜਲ ਦੀ ਗਾਗਰ ਭਰ ਕੇ ਲਿਆਉਂਦੇ ਅਤੇ ਹਰ ਰੋਜ਼ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਇਸ਼ਨਾਨ ਕਰਾਉਂਦੇ ਸੀ। ਸਤਿਗੁਰਾਂ ਦਾ ਇਸ਼ਨਾਨ ਕਰਾ ਕੇ ਫਿਰ ਆਪ ਇੱਕ ਪਾਸੇ ਬੈਠ ਕੇ ਬੰਦਗੀ ਵਿੱਚ ਲੱਗ ਜਾਂਦੇ, ਸਿਮਰਨ ਕਰਦੇ। ਇਸੇ ਤਰ੍ਹਾਂ 12 ਸਾਲ ਘਾਲਣਾ ਘਾਲੀ, ਸੇਵਾ ਕੀਤੀ, ਸਿਮਰਨ ਕੀਤਾ। ਆਰ ਜੇ ਸੇਵਾ ਸਿਮਰਨ ਤੋਂ ਪ੍ਰਸੰਨ ਹੋ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਪਣਾ ਰੂਪ ਬਣਾ ਦਿੱਤਾ, ਆਪਣੇ ਥਾਂ ਗੁਰਤਾ ਗੱਦੀ ਬਖਸ਼ਿਸ਼ ਕਰ ਦਿੱਤੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ, ਜਿਹਨੂੰ ਲੋਕ ਨਿਮਾਣਾ ਨਿਥਾਣਾ ਕਹਿੰਦੇ ਸੀ, ਨਿਥਾਵਾਂ, ਜਿਹਨੂੰ ਲੋਕ ਕਹਿੰਦੇ ਸੀ ਇਹ ਕੁੜਮਾਂ ਦਾ ਪਾਣੀ ਢੋ ਕੇ ਰੋਟੀ ਖਾਂਦਾ, ਘਰੋਂ ਕੱਢਿਆ ਹੋਇਆ, ਕਿਤੇ ਟਿਕਾਣਾ ਨਹੀਂ ਇਸ ਨੂੰ, ਉਹ ਨਿਥਾਵਿਆਂ ਦੇ ਥਾਮ ਬਣਾ ਦਿੱਤੇ, ਨਿਮਾਣਿਆਂ ਦੇ ਮਾਣ ਬਣਾ ਦਿੱਤੇ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਥਾਪ ਦਿੱਤੇ, ਆਪਣੀ ਥਾਂ ਬਹਾ ਕੇ ਗੁਰੂ ਬਣਾ ਦਿੱਤੇ। ਗੋਇੰਦਵਾਲ ਸਾਹਿਬ ਦੇ ਵਿੱਚ ਇੱਕ ਗੁਰਦੁਆਰਾ ਹੈ ਚੁਬਾਰਾ ਸਾਹਿਬ, ਜਿੱਥੇ ਅੱਜ ਵੀ ਉਹ ਕੰਧ ਦੇ ਵਿੱਚ ਕੀਲੀ ਮੌਜੂਦ ਹੈ, ਜਿਸ ਕੀਲੀ ਨੂੰ ਫੜ ਕੇ ਗੁਰੂ ਜੀ ਸਿਮਰਨ ਕਰਿਆ ਕਰਦੇ ਸੀ ਤਾਂ ਕਿ ਬਿਰਧ ਅਵਸਥਾ ਦੇ ਵਿੱਚ ਆਲਸ ਨਾ ਪਵੇ। ਸਾਵਧਾਨ ਹੋ ਕੇ ਖੜੇ ਹੋ ਕੇ ਕੀਲੀ ਨੂੰ ਹੱਥ ਪਾ ਕੇ ਫਿਰ ਉਹ ਸਿਮਰਨ ਕਰਿਆ ਕਰਦੇ ਸੀ। ਇੱਕ ਗੁਰਸਿੱਖ ਨੇ ਪੁੱਛ ਲਿਆ, ਸੱਚੇ ਪਾਤਸ਼ਾਹ, ਤੁਸੀਂ 12 ਸਾਲ ਗੁਰੂ ਅੰਗਦ ਦੇਵ ਮਹਾਰਾਜ ਦੀ ਸੇਵਾ ਕੀਤੀ ਹੈ, ਸਿਮਰਨ ਕੀਤਾ ਹੈ ਔਰ ਗੁਰੂ ਜੀ ਨੂੰ ਰਿਝਾ ਲਿਆ, ਪ੍ਰਸੰਨ ਕਰ ਲਿਆ, ਗੁਰੂ ਦੀ ਪ੍ਰਸੰਨਤਾ ਪ੍ਰਾਪਤ ਕਰ ਲਈ, ਗੁਰਤਾ ਗੱਦੀ ਮਿਲ ਗਈ, ਬਹੁਤ ਵੱਡਾ ਮਰਤਬਾ ਤੁਹਾਨੂੰ ਪ੍ਰਾਪਤ ਹੋ ਗਿਆ, ਗੁਰੂ ਨਾਨਕ ਦਾ ਤੀਸਰਾ ਰੂਪ ਬਣ ਗਏ ਹੋ, ਸਭ ਕੁਝ ਪ੍ਰਾਪਤ ਹੋ ਗਿਆ। ਅਜੇ ਵੀ ਤੁਹਾਨੂੰ ਸਿਮਰਨ ਕਰਨ ਦੀ ਲੋੜ ਹੈ, ਅਜੇ ਵੀ ਕੀਲੀ ਨੂੰ ਫੜ ਕੇ ਖੜਦੇ ਹੋ, ਅਜੇ ਵੀ ਇੰਨੀ ਕਠਿਨ ਸਾਧਨ ਕਰ ਰਹੇ ਹੋ, ਹੁਣ ਤੁਹਾਨੂੰ ਸੇਵਾ ਸਿਮਰਨ ਦੀ ਕੀ ਲੋੜ ਹੈ ਜਦੋਂ ਕਿ ਤੁਹਾਨੂੰ ਮੰਜ਼ਿਲ ਤਾਂ ਮਿਲ ਗਈ ਹੈ, ਬਹੁਤ ਵੱਡੀ ਉੱਚੀ ਪਦਵੀ ਤੁਹਾਨੂੰ ਪ੍ਰਾਪਤ ਹੋ ਗਈ, ਹੁਣ ਕੀ ਲੋੜ ਹੈ? ਸਾਧ ਸੰਗਤ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਹ ਗੁਰਸਿੱਖ ਨੂੰ ਕਹਿਣ ਲੱਗੇ, ਭਾਈ ਇੱਕ ਗਰੀਬ ਬੰਦਾ ਗਲੀਆਂ ਵਿੱਚ ਝਾੜੂ ਲਾਇਆ ਕਰਦਾ ਸੀ। ਉਹ ਝਾੜੂ ਲਾ ਕੇ ਫਿਰ ਉਹਨਾਂ ਘਰਾਂ ਤੋਂ ਜਿਨ੍ਹਾਂ ਦੇ ਬੂਹੇ ਅੱਗੇ ਝਾੜੂ ਲਾਉਂਦਾ ਸੀ ਪ੍ਰਸ਼ਾਦੇ ਲੈ ਆਉਂਦਾ, ਭੋਜਨ ਪਾਣੀ ਆਪ ਹੀ ਛਕਦਾ, ਆਪਣੇ ਪਰਿਵਾਰ ਨੂੰ ਛਕਾਉਂਦਾ। ਇਹੀ ਉਹਦਾ ਰੁਜ਼ਗਾਰ ਸੀ, ਗਰੀਬ ਬੰਦਾ ਸੀ। ਹਰ ਰੋਜ਼ ਉਹ ਗਲੀ ਵਿੱਚ ਝਾੜੂ ਮਾਰਨ ਆਉਂਦਾ ਅਤੇ ਭੋਜਨ ਪਾਣੀ ਰਸਤ ਵਸਤ ਉਹਨਾਂ ਲੋੜਵੰਦਾਂ ਘਰਾਂ ਦੇ ਕੋਲੋਂ ਲੈ ਜਾਂਦਾ, ਜੋ ਕੁਝ ਉਹਨੂੰ ਲੋੜ ਹੁੰਦੀ ਲੈ ਜਾਂਦਾ ਸੀ। ਇੱਕ ਸਾਹੂਕਾਰ ਨੇ ਦੇਖਿਆ ਬੜਾ ਸਬਰ ਸੰਤੋਖ ਵਾਲਾ ਬੰਦਾ ਹੈ, ਝਾੜੂ ਲਾ ਕੇ ਇਸੇ ਤਰ੍ਹਾਂ ਆਪਣਾ ਗੁਜ਼ਾਰਾ ਕਰ ਰਿਹਾ ਹੈ, ਬੜਾ ਗਰੀਬੀ ਦੇ ਵਿੱਚ ਹੈ, ਕਿਉਂ ਨਾ ਇਹਦੀ ਗਰੀਬੀ ਕੱਟ ਦਈਏ। ਜਿੱਥੇ ਉਹਨੇ ਝਾੜੂ ਲਾਉਣਾ ਸੀ ਉੱਥੇ ਲਿਆ ਕੇ ਇੱਕ ਕੀਮਤੀ ਰਤਨ ਰੱਖ ਦਿੱਤਾ ਔਰ ਸੋਚਿਆ ਇਹ ਰਤਨ ਇਹਨੂੰ ਪ੍ਰਾਪਤ ਹੋ ਜਾਏਗਾ ਤੇ ਇਹ ਰਤਨ ਨੂੰ ਵੇਚ ਕੇ ਬੜੀ ਭਾਰੀ ਰਕਮ ਇਸ ਨੂੰ ਮਿਲ ਜੇਗੀ, ਇਹਦੀ ਗਰੀਬੀ ਕੱਟੀ ਜਾਵੇਗੀ। ਇੱਕ ਹੀ ਰਤਨ ਇਹਨੂੰ ਅਮੀਰਾਂ ਵਿੱਚ ਸ਼ਾਮਲ ਕਰ ਦੇਵੇਗਾ। ਜਦੋਂ ਝਾੜੂ ਲਾਉਣ ਵਾਲਾ ਆਇਆ, ਉਹਨੇ ਦੇਖਿਆ ਰਤਨ ਪਿਆ ਹੈ, ਚੁੱਕ ਲਿਆ, ਚੁੱਕ ਕੇ ਆਪਣੇ ਘਰ ਲੈ ਗਿਆ। ਉਹ ਰਤਨ ਵੇਚਿਆ, ਬੜੀ ਭਾਰੀ ਰਕਮ ਉਸ ਨੂੰ ਮਿਲੀ। ਉਸ ਰਕਮ ਦੇ ਨਾਲ ਉਹਦੀ ਗਰੀਬੀ ਕੱਟੀ ਗਈ, ਮਕਾਨ ਵੀ ਨਵਾਂ ਬਣ ਗਿਆ, ਸਾਰੀਆਂ ਸੁੱਖ ਸਹੂਲਤਾਂ ਪ੍ਰਾਪਤ ਹੋ ਗਈਆਂ, ਪੈਸੇ ਨਾਲ ਸਭ ਕੁਝ ਹੋ ਜਾਂਦਾ ਹੈ। ਕੁਛ ਦਿਨਾਂ ਬਾਅਦ ਉਹ ਸੇਠ ਫੇਰ ਉੱਥੋਂ ਦੀ ਲੰਘਿਆ, ਉਹ ਬੰਦਾ ਉਸੇ ਹਾਲਤ ਵਿੱਚ ਫੇਰ ਝਾੜੂ ਲਾ ਰਿਹਾ ਸੀ ਘਰਾਂ ਅੱਗੇ।
ਉਹ ਸੇਠ ਕਹਿਣ ਲੱਗਾ, ਭਾਈ ਤੈਨੂੰ ਇੱਥੋਂ ਕੋਈ ਰਤਨ ਨਹੀਂ ਲੱਭਿਆ? ਕਹਿੰਦਾ ਲੱਭਿਆ ਸੀ ਜੀ, ਉਹਨੇ ਮੇਰਾ ਜੀਵਨ ਬਦਲ ਦਿੱਤਾ, ਮੇਰੀ ਗਰੀਬੀ ਕੱਟ ਦਿੱਤੀ, ਮੇਰਾ ਮਕਾਨ ਵੀ ਪੈ ਗਿਆ, ਮੈਂ ਸਭ ਪਾਸਿਓਂ ਸੁਖਾਲਾ ਹੋ ਗਿਆ, ਇੰਨੀ ਮਾਇਆ ਹੋ ਗਈ ਮੇਰੇ ਕੋਲ। ਕਹਿੰਦਾ ਫਿਰ ਤੂੰ ਅਜੇ ਵੀ ਝਾੜੂ ਲਾਉਂਦਾ ਹੈ? ਕਹਿੰਦਾ ਸੇਠ ਜੀ ਮੈਂ ਝਾੜੂ ਤਾਂ ਲਾਉਣਾ, ਮੈਨੂੰ ਸਾਰਾ ਕੁਝ ਇਸੇ ਤੋਂ ਹੀ, ਝਾੜੂ ਤੋਂ ਹੀ ਪ੍ਰਾਪਤ ਹੋਇਆ। ਜੇ ਮੈਂ ਝਾੜੂ ਲਾਉਂਦਾ ਸੀ ਤਾਂ ਰਤਨ ਮਿਲਿਆ, ਹੁਣ ਸਾਰਾ ਕੁਝ ਪ੍ਰਾਪਤ ਕਰਕੇ ਮੈਂ ਝਾੜੂ ਲਾਉਣਾ ਛੱਡ ਦੇਵਾਂ, ਫਿਰ ਤਾਂ ਮੈਂ ਕਿਰਤ ਕਣ ਹੋਵਾਂਗਾ। ਇਸ ਕਰਕੇ ਜਿਸ ਕੰਮ ਦੇ ਵਿੱਚੋਂ ਮੈਨੂੰ ਸਾਰਾ ਕੁਝ ਪ੍ਰਾਪਤ ਹੋਇਆ ਹੈ, ਉਹ ਕੰਮ ਮੈਂ ਕਿਉਂ ਛੱਡਾਂ? ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਲਿਆ ਲੋਕਾ, ਜਿਸ ਸੇਵਾ ਸਿਮਰਨ ਦੀ ਬਰਕਤ ਦੇ ਨਾਲ ਸਾਨੂੰ ਐਡੀ ਵੱਡੀ ਪਦਵੀ ਪ੍ਰਾਪਤ ਹੋਈ ਹੈ, ਗੁਰੂ ਨਾਨਕ ਦੀ ਗੱਦੀ ਪ੍ਰਾਪਤ ਹੋਈ ਹੈ, ਉਹ ਸੇਵਾ ਸਿਮਰਨ ਮੈਂ ਕਿਵੇਂ ਛੱਡ ਸਕਦਾ? ਬਿਰਧ ਅਵਸਥਾ ਦੇ ਵਿੱਚ ਵੀ ਉਹ ਸਿਮਰਨ ਕਰਦੇ ਰਹੇ। ਕਹਿੰਦੇ ਇਹੀ ਸਾਡੇ ਜੀਵਨ ਦਾ ਆਧਾਰ ਹੈ, ਆਸਰਾ ਹੈ। ਆਓ ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਹੇ ਮੇਰੇ ਮਨ ਤੂੰ ਹਰੀ ਨੂੰ ਧਿਆ, ਪਰਮਾਤਮਾ ਦਾ ਸਿਮਰਨ ਕਰ, ਇੱਕ ਮਨ ਇੱਕ ਚਿੱਤ ਹੋ ਕੇ ਪ੍ਰੇਮ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਉਹ ਪਰਮਾਤਮਾ ਸਾਰੀਆਂ ਦਾਤਾਂ ਜੀਵਾਂ ਨੂੰ ਦਿੰਦਾ ਹੈ। ਉਹ ਪਰਮਾਤਮਾ ਦੀਆਂ ਇਹੀ ਵਡਿਆਈਆਂ ਨੇ, ਇਹੀ ਸਿਫਤਾਂ ਨੇ ਕਿ ਉਹ ਦੇ ਕੇ ਪਛਤਾਵਾ ਨਹੀਂ ਕਰਦਾ। ਬੰਦਾ ਤਾਂ ਪਛਤਾਵਾ ਕਰ ਲੈਂਦਾ, ਦੇ ਕੇ ਐਵੇਂ ਦੇ ਦਿੱਤਾ, ਕਾਹਨੂੰ ਦੇਣਾ ਸੀ, ਗਲਤ ਥਾਂ ਦਿੱਤਾ ਗਿਆ, ਪਰ ਉਹ ਨਹੀਂ ਪਛਤਾਵਾ ਕਰਦਾ। ਉਹਨੇ ਜਿਹੜੀ ਚੀਜ਼ ਦੇਤੀ ਦੇਤੀ, ਉਹ ਦੇ ਹੀ ਜਾਂਦਾ, ਦਿਨ ਰਾਤ ਦਾਤਾਂ ਸਾਨੂੰ ਦਿੰਦਾ, ਦੇ ਕੇ ਕੋਈ ਪਛਤਾਵਾ ਨਹੀਂ ਕਰਦਾ। ਦਿਨ ਰਾਤ ਜੀਵਾਂ ਨੂੰ ਦਾਤਾਂ ਦੇ ਰਿਹਾ ਹੈ। ਹਉ ਹਰ ਕੈ ਸਦ ਬਲਿਹਾਰਨੈ, ਜਿਤ ਸੇਵਿਐ ਸੁਖ ਪਾਏ। ਜਿਸ ਸਿਮਰਨ ਦੇ ਵਿੱਚੋਂ, ਜਿਸ ਗੁਰੂ ਦੀ ਸੇਵਾ ਦੇ ਵਿੱਚੋਂ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਐਸੇ ਸਤਿਗੁਰੂ ਤੋਂ ਸਦਾ ਬਲਿਹਾਰ ਜਾਈਏ, ਸਦਾ ਸਦਕੇ ਜਾਈਏ।
ਜਿਹਦੀ ਸੇਵਾ ਕਰਕੇ, ਜਿਹਦਾ ਸਿਮਰਨ ਕਰਕੇ ਸਦੀਵੀ ਸੁੱਖ ਪ੍ਰਾਪਤ ਹੋ ਜਾਂਦੇ ਹਨ। ਨਾਨਕ ਗੁਰਮੁਖ ਮਿਲ ਰਹੈ ਹਉਮੈ ਸ਼ਬਦ ਜਲਾਏ। ਤੀਸਰੇ ਨਾਨਕ ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਜਿਹੜੇ ਗੁਰਮੁਖ ਨੇ, ਗੁਰੂ ਦੇ ਲੜ ਲੱਗੇ ਹੋਏ ਨੇ, ਗੁਰੂ ਦੀ ਆਗਿਆ ਵਿੱਚ ਚੱਲਦੇ ਨੇ, ਉਹ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਸ਼ਬਦ ਦੁਆਰਾ, ਗੁਰੂ ਦੇ ਉਪਦੇਸ਼ ਦੁਆਰਾ ਆਪਣੇ ਅੰਦਰੋਂ ਹਉਮੈ ਨੂੰ ਸਾੜ ਦਿੰਦੇ ਨੇ, ਅੰਦਰੋਂ ਹਉਮੈ ਨੂੰ ਖਤਮ ਕਰ ਦਿੰਦੇ ਹਨ। ਹਉਮੈ ਨੂੰ ਖਤਮ ਕਰਕੇ ਫਿਰ ਉਹ ਸਦਾ ਲਈ ਪਰਮਾਤਮਾ ਦੇ ਨਾਲ ਮਿਲ ਜਾਂਦੇ ਨੇ, ਆਤਮਿਕ ਤੌਰ ਤੇ ਅੰਦਰੋਂ ਇੱਕ ਮਿੱਕ ਹੋ ਜਾਂਦੇ ਨੇ ਪਰਮਾਤਮਾ ਦੇ ਨਾਲ, ਕਿਉਂਕਿ ਹਉਮੈ ਅੰਦਰੋਂ ਖਤਮ ਹੋ ਗਈ, ਫਿਰ ਉਸ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ। ਹਉਮੈ ਕਰਕੇ ਹੀ ਦੂਰੀ ਬਣੀ ਹੋਈ ਹੈ ਸਾਡੀ ਉਸ ਮਾਲਕ ਪਰਮਾਤਮਾ ਦੇ ਨਾਲ। ਹਉਮੈ ਹੀ ਇੱਕ ਪਰਦਾ ਹੈ, ਹਉਮੈ ਕਰਕੇ ਹੀ ਪਰਮਾਤਮਾ ਸਾਤੋਂ ਦੂਰ ਹੈ। ਉਹ ਦੂਰ ਨਹੀਂ, ਉਹ ਤਾਂ ਬਹੁਤ ਨੇੜੇ ਹੈ, ਪਰ ਸਾਡੇ ਅੰਦਰ ਜਿਹੜੀ ਹਉਮੈ ਦਾ ਪਰਦਾ ਹੈ, ਇਸ ਕਰਕੇ ਉਹ ਦੂਰ ਲੱਗਦਾ ਹੈ। ਇਸ ਕਰਕੇ ਜਦੋਂ ਹਉਮੈ ਸੜ ਗਈ, ਹਉਮੈ ਨੂੰ ਸਾੜਨਾ ਹੈ ਗੁਰੂ ਦੇ ਉਪਦੇਸ਼ ਨਾਲ, ਗੁਰੂ ਦੇ ਸ਼ਬਦ ਦੇ ਨਾਲ। ਗੁਰੂ ਦਾ ਉਪਦੇਸ਼, ਗੁਰੂ ਦਾ ਸ਼ਬਦ ਇਸ ਤਰ੍ਹਾਂ ਹਉਮੈ ਨੂੰ ਸਾੜ ਦੇਵੇਗਾ ਜਿਵੇਂ ਅੱਗ ਦਾ ਛੋਟਾ ਜਿਹਾ ਕਤਰਾ ਵੱਡੇ ਭਾਰੇ ਬਾਲਣ ਦੇ ਢੇਰ ਨੂੰ ਸਾੜ ਦੇਗਾ, ਸੁਆਹ ਕਰ ਦੇਗਾ। ਈਂਧਨ ਅਧਕ ਸਕੇਲੀਐ ਪਾਵਕ ਰੰਚਕ ਭਾਹੀ। ਬੜਾ ਭਾਰੀ ਲੱਕੜਾਂ ਦਾ ਢੇਰ ਇਕੱਠਾ ਕਰ ਲਈਏ, ਇੱਕ ਰਾਈ ਜਿੰਨੀ ਕੁ ਅੱਗ ਹੀ ਉਸ ਨੂੰ ਸਾੜ ਦੇਵੇਗੀ। ਇਸੇ ਤਰ੍ਹਾਂ ਹਉਮੈ ਨੂੰ ਸਾਡੇ ਅੰਦਰੋਂ ਗੁਰੂ ਕਾ ਸ਼ਬਦ, ਗੁਰੂ ਦਾ ਉਪਦੇਸ਼ ਸਾੜ ਦੇਵੇਗਾ, ਹਉਮੈ ਖਤਮ ਹੋ ਗਈ, ਫਿਰ ਸਦਾ ਉਸ ਪਰਮਾਤਮਾ ਦੇ ਨਾਲ ਜੀਵ ਆਤਮਾ ਦਾ ਮਿਲਾਪ ਹੋ ਜਾਂਦਾ ਹੈ। ਸਦਾ ਫਿਰ ਐਸੇ ਗੁਰਮੁਖ ਜਿਨ੍ਹਾਂ ਨੇ ਆਪਣੇ ਅੰਦਰੋਂ ਹਉਮੈ ਸਾੜ ਲਈ, ਉਹ ਫਿਰ ਪਰਮਾਤਮਾ ਦੇ ਨਾਲ ਮਿਲ ਜਾਂਦੇ ਹਨ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਉਹ ਪਰਮਾਤਮਾ ਆਪ ਕਿਰਪਾ ਕਰਦਾ, ਬਖਸ਼ਿਸ਼ ਕਰਦਾ ਹੈ, ਆਪ ਹੀ ਕਈ ਜੀਵਾਂ ਨੂੰ ਆਪਣੀ ਸੇਵਾ ਵਿੱਚ ਲਾ ਲੈਂਦਾ ਹੈ।
ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਉਹ ਪਰਮਾਤਮਾ ਆਪ ਹੀ ਸਾਰੇ ਜੀਵਾਂ ਦੀ ਸੰਭਾਲ ਕਰਦਾ ਹੈ, ਕਿਉਂਕਿ ਉਹ ਸਭ ਦਾ ਮਾਤਾ ਪਿਤਾ ਹੈ। ਸਾਰਿਆਂ ਦਾ ਮਾਲਕ ਮਾਤਾ ਪਿਤਾ ਉਹ ਆਪ ਹੀ ਹੈ। ਮਾਤਾ ਪਿਤਾ ਵਾਂਗ ਸਾਰੇ ਜੀਵਾਂ ਦੀ ਉਹ ਸੰਭਾਲ ਕਰਦਾ ਹੈ, ਸਾਰਿਆਂ ਦੀ ਸਾਰ ਲੈਂਦਾ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਮੋਹਰ ਲਾ ਕੇ ਤੀਸਰੇ ਨਾਨਕ ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਭਾਈ ਜਿਹੜੇ ਨਾਮ ਧਿਆਉਂਦੇ ਨੇ, ਪਰਮਾਤਮਾ ਦਾ ਸਿਮਰਨ ਕਰਦੇ ਨੇ, ਨਾਮ ਜਪਦੇ ਨੇ, ਉਹਨਾਂ ਦਾ ਆਪਣੇ ਨਿਜ ਘਰ ਦੇ ਵਿੱਚ ਨਿਵਾਸ ਹੋ ਜਾਂਦਾ ਹੈ। ਨਿਜ ਘਰ ਤੋਂ ਭਾਵ ਉਹਨਾਂ ਦੀ ਬਾਹਰਲੀ ਭਟਕਣਾ ਮੁੱਕ ਜਾਂਦੀ ਹੈ, ਉਹ ਆਪਣੇ ਨਿਜ ਸਰੂਪ ਦੇ ਵਿੱਚ ਟਿਕ ਜਾਂਦੇ ਨੇ। ਜਦੋਂ ਬਿਰਤੀ ਆਪਣੇ ਨਿਜ ਸਰੂਪ ਦੇ ਵਿੱਚ ਟਿਕ ਜੇ, ਫਿਰ ਆਨੰਦ ਹੀ ਆਨੰਦ ਨੇ, ਫਿਰ ਉੱਥੇ ਕੋਈ ਗਮ, ਕੋਈ ਚਿੰਤਾ, ਕੋਈ ਧੋਖਾ, ਕੋਈ ਕਿਸੇ ਪ੍ਰਕਾਰ ਦਾ ਡਰ ਭੈ ਨਹੀਂ ਰਹਿ ਜਾਂਦਾ। ਜਿਹੜੇ ਆਪਣੇ ਨਿਜ ਸਰੂਪ ਦੇ ਵਿੱਚ ਟਿਕ ਗਏ, ਆਪਣੇ ਨਿਜ ਘਰ ਦੇ ਵਿੱਚ ਟਿਕ ਗਏ, ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਬਾਹਰਲੀ ਚਿੰਤਾ ਹੈ ਉਹਨਾਂ ਦੀ ਸਮਾਪਤ ਹੋ ਜਾਂਦੀ ਹੈ, ਨਿਜ ਘਰ ਦੇ ਵਿੱਚ ਵਾਸਾ ਹੋ ਜਾਂਦਾ ਹੈ ਔਰ ਸਦਾ ਲਈ ਪਰਮਾਤਮਾ ਦੇ ਨਾਲ ਸੁਰਤੀ ਜੁੜਦੀ ਹੈ। ਐਸੇ ਫਿਰ ਗੁਰਮੁਖਾਂ ਰੱਬ ਦੇ ਪਿਆਰਿਆਂ ਦੀ ਹਰ ਯੁੱਗ ਦੇ ਵਿੱਚ ਸੋਭਾ ਹੁੰਦੀ ਹੈ। ਹਰ ਕੋਈ ਉਹਨਾਂ ਦਾ ਸਨਮਾਨ ਕਰਦਾ ਹੈ, ਹਰ ਕੋਈ ਉਹਨਾਂ ਦੀ ਵਡਿਆਈ ਕਰਦਾ ਹੈ। ਹਰ ਯੁੱਗ ਦੇ ਵਿੱਚ ਹਰ ਸਮੇਂ ਉਹਨਾਂ ਭਗਤਾਂ ਦੀ ਸਦਾ ਸੋਭਾ ਹੁੰਦੀ ਰਹਿੰਦੀ ਹੈ। ਸੋਭਾ ਤਾਂ ਮਾਇਆ ਧਾਰੀਆਂ ਦੀ ਵੀ ਹੋ ਜਾਂਦੀ ਹੈ, ਸੋਭਾ ਚਾਰ ਦਿਨ ਰਾਜੇ ਮਹਾਰਾਜਿਆਂ ਦੀ ਵੀ ਹੋ ਜਾਂਦੀ ਹੈ। ਜਦੋਂ ਉਹਨਾਂ ਦਾ ਉਹ ਰਾਜ ਭਾਗ ਖੁੱਸ ਜਾਂਦਾ, ਸੋਭਾ ਵੀ ਨਾਲ ਹੀ ਚਲੀ ਜਾਂਦੀ ਹੈ। ਮਾਇਆ ਦੀ ਸੋਭਾ ਵੀ ਸਾਧ ਸੰਗਤ ਓਨਾ ਚਿਰ ਹੈ ਜਿੰਨਾ ਚਿਰ ਮਾਇਆ ਕੋਲ ਹੈ। ਜਦੋਂ ਮਾਇਆ ਚਲੀ ਗਈ, ਸੋਭਾ ਵੀ ਨਾਲ ਹੀ ਵਗ ਜਾਂਦੀ ਹੈ। ਪਰ ਜਿਹੜੇ ਭਗਤ ਨੇ, ਨਾਮ ਜਪਣ ਵਾਲੇ ਰੱਬ ਦੇ ਪਿਆਰੇ ਨੇ, ਉਹਨਾਂ ਦੀ ਸੋਭਾ ਤਾਂ ਰਹਿੰਦੀ ਦੁਨੀਆ ਤੱਕ ਰਹਿੰਦੀ ਹੈ, ਸਦਾ ਉਹਨਾਂ ਦੀ ਵਡਿਆਈ ਹੁੰਦੀ ਰਹਿੰਦੀ ਹੈ। ਕੋਈ ਨਹੀਂ ਜਾਣਦਾ ਭਗਤ ਕਬੀਰ ਜੀ ਦੇ ਸਮੇਂ ਕੌਣ ਕੌਣ ਰਾਜਾ ਸੀ, ਕਿਹਦਾ ਕਿਹਦਾ ਇੱਥੇ ਹੁਕਮ ਚੱਲਦਾ ਸੀ। ਕੇਵਲ ਭਗਤ ਕਬੀਰ ਜੀ ਨੂੰ ਸਾਰੀ ਦੁਨੀਆ ਜਾਣਦੀ ਹੈ। ਸੋ ਇਸ ਕਰਕੇ ਉਹਨਾਂ ਦੀ ਸੋਭਾ ਸਦਾ ਵਾਸਤੇ ਹੁੰਦੀ ਆ, ਹਰ ਯੁੱਗ ਦੇ ਵਿੱਚ ਕਾਇਮ ਹੋ ਜਾਂਦੀ ਹੈ, ਸਦਾ ਉਹਨਾਂ ਨੂੰ ਸਰਾਹਿਆ ਜਾਂਦਾ ਹੈ। ਜਿਹੜੇ ਨਾਮ ਧਿਆਉਂਦੇ ਨੇ ਉਹਨਾਂ ਦਾ ਫਿਰ ਅੰਦਰ ਆਪਣੇ ਨਿਜ ਘਰ ਦੇ ਵਿੱਚ ਟਿਕਾਣਾ ਹੋ ਜਾਂਦਾ ਹੈ, ਭਾਵ ਉਹ ਆਪਣੇ ਨਿਜ ਸਰੂਪ ਦੇ ਵਿੱਚ ਟਿਕ ਜਾਂਦੇ ਨੇ। ਉਹਨਾਂ ਨੂੰ ਹਰ ਤਰ੍ਹਾਂ ਦੀ ਬਾਹਰਲੀ ਚਿੰਤਾ, ਬਾਹਰਲਾ ਡਰ ਭੈ ਹਰ ਤਰ੍ਹਾਂ ਦਾ ਉਹਨਾਂ ਦਾ ਖਤਮ ਹੋ ਜਾਂਦਾ ਹੈ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਇਸ ਪੌੜੀ ਦੇ ਨਾਲ ਦੋ ਸ਼ਲੋਕ ਗੁਰੂ ਅਮਰਦਾਸ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਸਨ। ਇਹ ਪੌੜੀ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਹੈ, ਜਿਹਦੇ ਵਿੱਚ ਗੁਰੂ ਜੀ ਬਖਸ਼ਿਸ਼ ਕਰਦੇ ਹਨ, ਹੇ ਵਾਹਿਗੁਰੂ, ਤੂੰ ਸਭ ਕੁਝ ਕਰਨ ਕਾਰਨ ਸਮਰੱਥ ਹੈ, ਤੇਰੇ ਤੋਂ ਬਿਨਾਂ ਹੋਰ ਦੂਸਰਾ ਕੋਈ ਮੇਰਾ ਸਹਾਰਾ ਨਹੀਂ, ਤੂੰ ਸਭ ਕੁਝ ਕਰ ਸਕਦਾ ਹੈ, ਇਹ ਤੇਰੇ 'ਚ ਸਾਰੀਆਂ ਤਾਕਤਾਂ ਨੇ, ਇਸ ਕਰਕੇ ਮੈਂ ਤੇਰਾ ਸਹਾਰਾ ਤੱਕਿਆ, ਤੇਰੇ ਤੋਂ ਬਿਨਾਂ ਹੋਰ ਕੋਈ ਮੈਨੂੰ ਦੂਸਰਾ ਨਜ਼ਰ ਨਹੀਂ ਆਉਂਦਾ ਸਹਾਰਾ ਦੇਣ ਵਾਲਾ। ਤੁਧ ਆਪੇ ਸ੍ਰਿਸ਼ਟ ਸਿਰਜੀਆ, ਆਪੇ ਫੁਨ ਗੋਈ। ਹੇ ਵਾਹਿਗੁਰੂ, ਤੂੰ ਆਪ ਹੀ ਸ੍ਰਿਸ਼ਟੀ ਦੀ ਸਿਰਜਣਾ ਕੀਤੀ ਹੈ, ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ ਤੇ ਆਪ ਹੀ ਸ੍ਰਿਸ਼ਟੀ ਨੂੰ ਫਿਰ ਖਤਮ ਕਰਨ ਲਈ ਸਮਰੱਥ ਹੈ। ਇਹ ਇੱਕ ਤੇਰੀ ਖੇਡ ਹੈ, ਤੂੰ ਆਪ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ, ਆਪ ਹੀ ਉਸ ਨੂੰ ਸਮਾਪਤ ਕਰ ਦਿੰਦਾ ਹੈ। ਜਦੋਂ ਤੇਰੀ ਇੱਛਾ ਹੁੰਦੀ ਹੈ ਮੈਂ ਇੱਕ ਤੋਂ ਅਨੇਕ ਹੋ ਜਾਵਾਂ, ਤਾਂ ਤੇਰੇ ਫੁਰਨੇ ਨਾਲ ਆ ਸੰਸਾਰ ਹੋਂਦ ਵਿੱਚ ਆ ਜਾਂਦਾ। ਜਦੋਂ ਫੇਰ ਤੇਰੀ ਇੱਛਾ ਹੁੰਦੀ ਹੈ ਮੈਂ ਇੱਕ ਹੋ ਜਾਵਾਂ, ਤਾਂ ਸਾਰਾ ਕੁਝ ਸਮਾਪਤ ਹੋ ਜਾਂਦਾ ਹੈ। ਤੇਰੇ ਇੱਕ ਫੁਰਨੇ ਨਾਲ ਸਭ ਕੁਝ ਤੇਰੇ ਵਿੱਚ ਸਮਾ ਜਾਂਦਾ ਹੈ। ਜਬ ਯਾ ਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਜਦੋਂ ਤੂੰ ਆਪਣੀ ਇਹ ਜੀਵਨ ਸਤਾ ਖਿੱਚ ਲੈਣਾ, ਸਾਰੇ ਤੇਰੇ ਵਿੱਚ ਹੀ ਮਿਲ ਜਾਂਦੇ ਨੇ, ਸਾਰੇ ਤੇਰੇ ਵਿੱਚ ਹੀ ਸਮਾ ਜਾਂਦੇ ਨੇ, ਤੂੰ ਇਕੱਲਾ ਹੀ ਰਹਿ ਜਾਂਦਾ। ਜਦੋਂ ਤੇਰੀ ਇੱਛਾ ਹੁੰਦੀ ਹੈ ਤੂੰ ਇੱਕ ਤੋਂ ਅਨੇਕ ਹੋ ਜਾਂਦਾ ਹੈ। ਇਹ ਸਭ ਤੇਰੀ ਖੇਡ ਹੈ, ਤੂੰ ਆਪ ਸ੍ਰਿਸ਼ਟੀ ਨੂੰ ਸਿਰਜਦਾ ਹੈ, ਆਪ ਹੀ ਉਸ ਨੂੰ ਖਤਮ ਕਰਦਾ ਹੈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਹੇ ਵਾਹਿਗੁਰੂ, ਸਾਰੇ ਇੱਕੋ ਹੀ ਸ਼ਬਦ, ਇੱਕੋ ਹੀ ਤੇਰਾ ਹੁਕਮ ਵਰਤ ਰਿਹਾ ਹੈ। ਤੂੰ ਜੋ ਚਾਹੁੰਦਾ ਉਹੀ ਹੁੰਦਾ, ਜੋ ਤੂੰ ਕਰਨਾ ਚਾਹੇ ਉਹੀ ਹੋ ਜਾਂਦਾ, ਸਭ ਤੇਰਾ ਹੀ ਹੁਕਮ ਵਰਤਦਾ ਹੈ। ਤੇਰੇ ਹੁਕਮ ਤੋਂ ਬਿਨਾਂ ਇੱਕ ਪੱਤਾ ਵੀ ਹਿੱਲ ਨਹੀਂ ਸਕਦਾ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ।
ਗੁਰਮੁਖਾਂ ਨੂੰ ਜਿਹੜੇ ਗੁਰੂ ਦੇ ਲੜ ਲੱਗ ਜਾਂਦੇ ਨੇ, ਉਹਨਾਂ ਨੂੰ ਪਰਮਾਤਮਾ ਵਡਿਆਈ ਦਿੰਦਾ, ਉਹੀ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ ਨੇ, ਮਿਲ ਜਾਂਦੇ ਨੇ। ਜਿਹੜੇ ਗੁਰਮੁਖ ਨੇ ਗੁਰੂ ਦੇ ਲੜ ਲੱਗ ਜਾਣ, ਗੁਰੂ ਦੀ ਆਗਿਆ ਅਨੁਸਾਰ ਚੱਲਣ, ਐਸੇ ਗੁਰਮੁਖਾਂ ਨੂੰ ਪਰਮਾਤਮਾ ਆਪ ਵਡਿਆਈ ਦਿੰਦਾ, ਉਹ ਪਰਮਾਤਮਾ ਦੇ ਨਾਲ ਮਿਲ ਜਾਂਦੇ ਨੇ, ਉਸ ਨੂੰ ਪ੍ਰਾਪਤ ਕਰ ਲੈਂਦੇ ਹਨ। ਗੁਰਮੁਖ ਨਾਨਕ ਆਰਾਧਿਆ, ਸਭ ਆਖਹੁ ਧੰਨ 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 ਗੁਰ ਸੋਈ ਸੁਧ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਮੋਹਰ ਲਾ ਕੇ ਗੁਰੂ ਰਾਮਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਜਿਸ ਗੁਰੂ ਦੀ ਕਿਰਪਾ ਨਾਲ ਗੁਰਮੁਖ ਬਣ ਕੇ ਉਸ ਪਰਮਾਤਮਾ ਦੀ ਆਰਾਧਨਾ ਕੀਤੀ, ਉਹਦਾ ਨਾਮ ਜਪਿਆ, ਐਸੇ ਗੁਰੂ ਨੂੰ ਧੰਨ ਧੰਨ ਆਖੀਏ। ਉਹ ਧੰਨਤਾ ਦੇ ਯੋਗ ਹੈ ਗੁਰੂ, ਜਿਹਦੀ ਕਿਰਪਾ ਨਾਲ, ਜਿਹਦੇ ਲੜ ਲਾ ਕੇ ਉਸ ਮਾਲਕ ਪਰਮਾਤਮਾ ਦੀ ਆਰਾਧਨਾ ਕੀਤੀ ਹੈ। ਇਹ ਲਾਸਟ 29ਵੀਂ ਪੌੜੀ ਹੈ ਸੋਰਠ ਰਾਗ ਦੀ ਵਾਰ ਦੀ। ਇਹਦੇ ਪਿੱਛੇ ਸ਼ੁੱਧ ਸ਼ਬਦ ਲਿਖਿਆ ਹੋਇਆ, ਜਿਸ ਦਾ ਭਾਵ ਕਿ ਜਦੋਂ ਪੌੜੀਆਂ ਦੇ ਨਾਲ ਸ਼ਲੋਕ ਮਿਲਾਏ ਔਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਉਹਨਾਂ ਨੂੰ ਦੁਬਾਰਾ ਆਪਣਾ ਚੈੱਕ ਕੀਤਾ, ਨਿਗਰਾਨੀ ਕੀਤੀ ਤੇ ਨਾਲ ਸੰਕੇਤ ਲਿਖ ਦਿੱਤਾ ਕਿ ਸ਼ੁੱਧ, ਸ਼ੁੱਧ ਤੋਂ ਭਾਵ ਇਹ ਭਾਈ ਠੀਕ ਕੀਤੀ ਹੋਈ ਹੈ, ਚੈੱਕ ਕੀਤੀ ਹੋਈ ਹੈ। ਸੋ ਇਹ 29ਵੀਂ ਪੌੜੀ ਜੋ ਸੋਰਠ ਰਾਗ ਦੀ ਵਾਰ ਦੀ ਲਾਸਟ ਪੌੜੀ ਹੈ, ਦੋ ਸ਼ਲੋਕ ਗੁਰੂ ਅਮਰਦਾਸ ਮਹਾਰਾਜ ਜੀ ਦੇ ਇਸ ਪੌੜੀ ਦੇ ਨਾਲ ਮਿਲਾ ਕੇ ਤਾਂ ਇਹ ਸ਼ਬਦ ਦੀ ਆਪਾਂ ਨੇ ਤੁਸ਼ਬੁੱਧੀ ਦੇ ਮੁਤਾਬਕ ਵਿਚਾਰ ਕੀਤੀ ਹੈ।